ਇੱਕ ਨਾ ਬੇਟਾ, ਅੱਜ ਕੱਲ੍ਹ ਨਾ ਨਵਾਂ ਟ੍ਰੈਂਡ ਚੱਲ ਪਿਆ, ਉਹ motorcycle ਦੇ ਪਿੱਛੋਂ ਲਹਾਉਂਦੇ ਹੈਗੇ, ਲਹਾਉਂਦੇ ਨਾ, ਤੁਸੀਂ ਇਹ ਕੰਮ ਨਹੀਂ ਕਰਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਤੁਸੀਂ ਆਹ ਜਿਹੜਾ ਸਲੈਂਸਰ ਚੇਂਜ ਕਰਾਉਂਦੇ ਆ, ਵੱਡਾ ਪਟਾਕਿਆਂ ਵਾਲਾ ਸਲੈਂਸਰ ਪਵਾਉਂਦੇ, ਉਹ ਨਹੀਂ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅੱਛਾ, ਬੱਚਿਆਂ ਨੇ ਕੀ ਨਵਾਂ ਪਤਾ ਨਹੀਂ ਇਸ ਚੀਜ਼ ਦਾ ਕੀ ਇਹ ਬੈਨੀਫਿਟ ਲੈਣਾ ਚਾਹੁੰਦੇ ਆ, ਪਿੱਛੋਂ motorcycle ਬਿਲਕੁਲ ਲੰਡਾ, ਮੋਹਰਲਾ ਮਡਗਾਰਡ ਖੋਲ੍ਹਿਆ ਹੋਇਆ।
ਹਾਂਜੀ।
ਅੱਛਾ, ਉਹ ਜਦੋਂ ਕੋਈ ਕ੍ਰਾਈਮ ਕਰਦਾ, ਉਹ ਕ੍ਰਾਈਮ ਕਰਦਾ ਸੀ, ਉਹਨੂੰ ਕਿਸ ਤਰ੍ਹਾਂ ਫੜਾਂਗੇ?
ਉਹ ਤਾਂ ਹੈ। ਹਾਂਜੀ ਹਾਂਜੀ। ਉਹ ਤਾਂ ਗੱਲ ਹੈਗੀ ਹੈ ਜੀ।
ਮੇਰੀ ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਇਹ ਹੰਬਲ ਰਿਕੁਐਸਟ ਹੈ ਕਿ ਪਲੀਜ਼ ਜਿਹੜਾ ਕੋਈ ਸਲੈਂਸਰ ਚੇਂਜ ਕਰਾਉਣੇ ਵਾਲਾ ਦਾ ਜਾਂ ਕੋਈ ਆਹ ਦੂਜਾ ਚੇਂਜ ਕਰਾਉਣੇ ਵਾਲਾ ਦਾ, ਇਹ ਤੁਸੀਂ ਨਹੀਂ ਕਰਨਾ, ਠੀਕ ਹੈ ਜੀ।
ਠੀਕ ਹੈ ਜੀ, ਕੋਈ ਨਹੀਂ ਸਰ, ਜ਼ਰੂਰ ਜੀ। ਹਾਂਜੀ ਹਾਂਜੀ।
ਕਾਰਨ ਕੀ ਹੈ ਕਿ ਇਹ ਬੰਦੇ ਕ੍ਰਾਈਮ ਕਰਦੇ ਆ ਔਰ ਪੰਪਾਂ ਤੇ ਵੀ ਮੈਂ ਹਦਾਇਤਾਂ ਸਖਤ ਕਰਕੇ ਆਇਆ। ਇਹ ਬੰਦੇ ਜਦੋਂ ਇਹਨਾਂ ਦੇ ਕੋਲ ਬ- ਅ, ਸ- motorcycle ਖੁੱਲ੍ਹਾ ਹੁੰਦਾ, ਪਿੱਛੇ ਸਲਾਂ ਦੂਜਾ ਨਹੀਂ ਨੰਬਰ ਹੁੰਦਾ, ਇਹ ਕ੍ਰਾਈਮ ਕਰਕੇ ਭੱਜ ਜਾਂਦੇ ਆ ਤੇ ਸਾਨੂੰ ਫੜਨ ਵਿੱਚ ਔਖ ਆਉਂਦੀ ਹੈ। ਤੁਸੀਂ ਇਹ ਕੰਮ ਨਹੀਂ ਕਰਨਾ, ਇਸ ਚੀਜ਼ ਤੁਸੀਂ ਖੁਦ ਇਨਵੋਲਵ ਨਹੀਂ ਹੋਣਾ।
ਠੀਕ ਹੈ ਜੀ।
ਅਗਰ ਤੁਸੀਂ ਕਰੋਗੇ ਤਾਂ ਮੈਂ ਤੁਹਾਨੂੰ ਵੀ ਇਸ ਚੀਜ਼ 'ਚ ਇਨਵੋਲਵ ਕਰੂੰਗਾ।
ਕੋਈ ਨਾ ਸਰ, ਜ਼ਰੂਰ ਜੀ ਜ਼ਰੂਰ, ਜਿੱਦਾਂ ਤੁਸੀਂ ਕਿਹਾ ਉੱਦਾਂ ਹੀ ਕਰਾਂਗੇ।
ਆਹ ਲੈ ਜਾ ਜਿੱਥੇ ਫੌਰਨ ਹੋਵੇ ਨਾ। ਹੁਣ ਅੱਜ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਅੱਜ ਦੇ ਦੌਰ ਦੇ ਵਿੱਚ, ਤੁਹਾਡੇ ਪੰਪਾਂ ਤੇ ਤੇਲ ਪਵਾਉਣ ਆਉਂਦੇ ਮੁੰਡੇ, ਪਿੱਛੋਂ ਲੰਡਾ motorcycle ਹੁੰਦਾ, ਉਹਦਾ ਕੋਈ ਨੰਬਰ ਨਹੀਂ ਹੁੰਦਾ ਔਰ ਉਹ ਕ੍ਰਿਮੀਨਲ ਬੰਦੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਨਾ ਕਿ ਉਹ ਤੁਹਾਡਾ ਬਿਜ਼ਨਸ ਹੈ, ਤੁਸੀਂ ਨਹੀਂ ਚਲੋ ਦੁਆ ਕਰ ਸਕਦੇ, ਪਰ ਤੁਸੀਂ ਜਿਹੜੇ ਇਸ ਤਰ੍ਹਾਂ ਲੰਡੇ motorਸਾਈਕਲ ਆਉਂਦੇ ਨਾ ਔਰ ਪਿੱਛੇ ਕੋਈ ਨੰਬਰ ਨਹੀਂ ਹੈ, ਉਹ ਹੋ ਸਕਦਾ ਸਨੈਚਿੰਗ ਕਰਕੇ ਆਇਆ ਹੋਵੇ ਜਾਂ ਉਹਨੇ ਅੱਗੇ ਜਾ ਕੇ ਕੋਈ ਸਨੈਚਿੰਗ ਕਰਨੀ ਹੋਵੇ, ਕੋਈ ਹੋਰ ਕ੍ਰਾਈਮ ਕਰਨਾ ਹੋਵੇ। ਜਿਸ motorcycle ਦੇ ਪਿੱਛੇ ਨੰਬਰ ਨਹੀਂ ਹੈ, ਪਲੀਜ਼ ਉਹਨੂੰ ਤੇਲ ਨਹੀਂ ਪਾਉਣਾ। ਇੱਕ ਸਾਡੀ ਬੇਨਤੀ ਪ੍ਰਵਾਨ ਕਰਿਓ, ਕਿਉਂ ਇਹ ਜਿਹੜਾ ਕ੍ਰਾਈਮ ਨੂੰ ਬੜਾਵਾ ਦੇ ਰਹੇ ਆ। ਅੱਜ ਦੀ ਡੇਟ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ, ਮੁੰਡਿਆਂ ਨੇ ਪਿੱਛੋਂ motorcycle ਬਿਲਕੁਲ ਲੰਡੇ ਕੀਤੇ ਹੋਏ ਆ, ਮ- ਕੋਈ ਮਰਗਾਟ ਨਹੀਂ, ਕੋਈ ਕੁਛ ਨਹੀਂ ਹੈ, ਉਹ ਵੈਸੇ ਐਦਾਂ ਹੀ ਘੁੰਮੀ ਜਾਂਦੇ ਆ, ਠੀਕ ਹੈ। ਉਹ ਆਪ ਅਕਸਰ ਪੰਪ ਤੇ ਤੇਲ ਪਾਉਣ ਤਾਂ ਆਉਂਦੇ ਆ ਨਾ, ਜਦੋਂ ਤੇਲ ਪਾਉਣ ਆਉਂਦੇ ਆ, ਉਹਨਾਂ ਨੂੰ ਕਹਿਣਾ ਵੀ ਭਾਈ ਸਾਹਿਬ, ਸਾਨੂੰ SHO ਸਾਹਿਬ ਦੀਆਂ ਔਰ ਪ੍ਰਸ਼ਾਸਨ ਦੀਆਂ ਸਖਤ ਹਦਾਇਤਾਂ ਕਿ ਬਿਨਾਂ ਨੰਬਰ ਤੋਂ ਜਿਹੜਾ ਵਹੀਕਲ ਹੈ ਉਹਨੂੰ ਤੇਲ ਨਹੀਂ ਪਾਉਣਾ। Thank you. ਮੈਂ ਜੀ SHO ਅਸ਼ੋਕ ਕੁਮਾਰ, ਥਾਣਾ ਸਦਰ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਮੈਨੂੰ ਡਾਕਟਰ ਮਹਿਤਾਬ ਸਿੰਘ ਨੇ, ਜੋ ਮੇਰੇ SHO ਸਾਹਿਬ ਨੇ, ਆਈਪੀਐਸ ਸਰ ਨੇ ਮੇਰੇ, ਉਹਨਾਂ ਨੇ ਮੈਨੂੰ ਮਿਤੀ ਪੰਜ ਨੌ ਵੀਹ ਸੌ ਚੌਵੀ ਨੂੰ ਬਤੌਰ ਮੁੱਖ ਅਫਸਰ ਥਾਣਾ ਸਦਰ ਤੈਨਾਤ ਕੀਤਾ ਔਰ ਮੈਂ ਇਸ ਤੈਨਾਤੀ ਦੇ ਦੌਰਾਨ ਜਿੰਨੀ ਕੁ ਮੇਰੀ ਹੋ ਸਕੀ ਮੈਂ ਮਿਹਨਤ ਕੀਤੀ, ਨਸ਼ਾ ਮੁਕਤ ਕੀਤਾ। ਔਰ ਇੱਕ ਹੋਰ ਹੁਣ ਜਿਹੜੀ ਨਵੀਂ ਦੂਈ ਸ਼ੁਰੂਆਤ ਹੋਈ ਹੈ, ਇਹ ਜਿਹੜਾ ਯੂਥ ਹੈ, ਇਹ ਮੋਟਰਸਾਈਕਲਾਂ ਨੂੰ ਪਿੱਛੋਂ ਲੰਡੇ ਕਰਕੇ ਬਿਲਕੁਲ ਨੰਬਰ ਨਹੀਂ ਲਾਉਂਦੇ ਉਹਨਾਂ ਦੇ। ਔਰ ਕਰੀਬ ਮੈਂ ਪੰਦਰਾਂ ਦੇ ਕਰੀਬ motorcycle ਇਹੋ ਜਿਹੇ ਜਿਹੜੇ ਲੰਡੇ ਹੈ, ਬਿਲਕੁਲ ਪਿੱਛੇ ਕੋਈ ਨੰਬਰ ਨਹੀਂ ਆਇਆ, ਉਹਨਾਂ ਦੇ ਮਡਗਾਰਡ ਵੀ ਲਾਹੇ ਹੋਏ ਨੇ, ਉਹ ਮੈਂ ਬੰਦ ਕੀਤੇ। ਔਰ ਮੈਂ ਇੱਕ petrol pump ਦੇ ਜਿਹੜੇ ਮਾਲਕ ਹੈਗੇ ਔਰ ਉਹਨਾਂ ਦੇ ਕਰਿੰਦੇ ਆ, ਉਹਨਾਂ ਨੂੰ ਇੱਕ ਮੈਂ ਬਹੁਤ ਵੱਡਾ ਬੇਨਤੀ ਔਰ ਮੈਸੇਜ ਦੇਣਾ ਚਾਹਨਾ ਕਿ ਜਿਹੜੇ ਲੰਡੇ motorcycle ਵਾਲੇ ਆ, ਪਲੀਜ਼ ਇਹਨਾਂ ਦੇ ਨੰਬਰ ਨਹੀਂ ਹੈ। ਇਹ ਸਾਰੇ ਬੰਦੇ ਜਿਹੜੇ ਘੱਟੋ ਘੱਟ ਜਿਹੜਾ ਬੰਦਾ ਇੱਕ ਵ- ਵਧੀਆ ਸ਼ਹਿਰੀ ਹੈ, ਉਹ ਆਪਣਾ ਨੰਬਰ ਵੀ ਸਹੀ ਰੱਖੂਗਾ ਆਪਣਾ। ਇਹ ਘੱਟੋ ਘੱਟ ਕ੍ਰਿਮੀਨਲ ਬੰਦੇ ਨੇ ਇਹੋ ਜਿਹੇ ਔਰ ਇਹ ਕ੍ਰਾਈਮ ਕਰਦੇ ਨੇ, ਕਿ ਲੁੱਟਾਂ ਖੋਹਾਂ ਕਰਦੇ ਨੇ, ਇਹ ਤੇਲ ਪਵਾ ਕੇ ਜਾਂਦੇ ਨੇ। ਮੈਂ ਪੰਪ ਵਾਲੇ ਜਿਹੜੇ ਕਰਿੰਦੇ ਆ ਔਰ ਜਿਹੜੇ ਪੰਪਾਂ ਦੇ ਮਾਲਕ ਹੈ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਪਲੀਜ਼ ਤੇਲ ਨਾ ਪਾਇਆ ਜਾਵੇ।
ਕਿਉਂ ਜਦੋਂ ਤੁਸੀਂ ਇਹਨਾਂ ਨੂੰ ਤੇਲ ਦੇ ਨੇ, ਤੇਲ ਪਵਾ ਕੇ ਕਿਤੇ ਨਾ ਕਿਤੇ ਲੁੱਟ ਖੋਹ ਕਰਦੇ ਆ, ਔਰ ਜਿਸ ਵੀ ਬੰਦੇ ਨਾਲ ਲੁੱਟ ਖੋਹ ਹੁੰਦੀ ਹੈ, ਜਦੋਂ ਇਹਨਾਂ ਦਾ ਨੰਬਰ ਨੋਟ ਕਰਨ ਦੀ ਕੋਸ਼ਿਸ਼ ਕਰਦਾ, ਇਹਨਾਂ ਦਾ ਕੋਈ ਪਿੱਛੇ ਨੰਬਰ ਨਹੀਂ ਹੁੰਦਾ। ਔਰ ਮੈਂ ਇੱਕ ਕੰਪੇਨ ਚਲਾਈ ਹੈ, ਇਹ ਜਿੰਨੇ ਵੀ ਲੰਡੇ ਮੋਟਰਸਾਈਕਲਾਂ ਵਾਲੇ ਬੱਚੇ ਆ, ਜਿਹੜਾ ਵੀ ਮੇਰੇ ਹੱਥ ਆਉਂਦਾ, ਮੈਂ ਉਹ motorcycle ਬੰਦ ਕਰਦਾ ਔਰ ਉਸ ਬੱਚੇ ਦੀ ਵੈਰੀਫਿਕੇਸ਼ਨ ਕਰਦਾ। ਅਗਰ ਉਹ ਮੈਨੂੰ ਸਹੀ ਲੱਗਦਾ ਤਾਂ ਮੈਂ ਉਹਨੂੰ ਛੱਡਦਾ, ਅਗਰ ਉਹ ਕਿਸੇ ਕ੍ਰਾਈਮ ਵਿੱਚ ਲਿਪਤ ਹੈ ਤਾਂ ਮੈਂ ਉਹਦੇ ਖਿਲਾਫ ਬਣਦੀ ਕਾਰਵਾਈ ਕਰਦਾ। ਮੈਂ ਜਿੰਨੇ ਦੁਕਾਨਦਾਰ ਭਰਾ ਮੇਰੇ, ਉਹਨਾਂ ਨੂੰ ਵੀ ਬੇਨਤੀ ਕਰਦਾ, ਪੰਪ ਵਾਲਿਆਂ ਨੂੰ ਬੇਨਤੀ ਕਰਦਾ ਔਰ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਬੱਚਾ ਆਪਣੇ ਘਰ ਦੇ ਵਿੱਚੋਂ motorcycle ਲੈ ਕੇ ਨਿਕਲਦਾ, ਤੁਸੀਂ ਘੱਟੋ ਘੱਟ ਇਹ ਤਾਂ ਵੇਖੋ ਕਿ ਮੇਰੇ motorcycle ਦੇ ਪਿੱਛੇ ਨੰਬਰ ਪਲੇਟ ਲੱਗੀ ਹੋਈ ਹੈ, ਮੇਰੇ ਬੱਚੇ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਹੋਇਆ। ਕਈ ਵਾਰੀ ਬੱਚਾ ਸਹੀ ਹੈ, ਉਹ ਦੇਖੋ ਦੇਖੀ ਨੰਬਰ ਪਲੇਟ ਲਾਹ ਲੈਂਦਾ, ਇੱਕ ਐਵੇਂ ਸ਼ੌਂਕ ਬਣ ਚੁੱਕਾ। ਇਹ ਇੱਕ ਬਹੁਤ ਵੱਡਾ ਖਤਰਾ ਸਮਾਜ ਲਈ ਕਿ ਜਦੋਂ ਵੀ ਇਹ ਕ੍ਰਾਈਮ ਕਰਦੇ ਆ ਔਰ motorcycle ਦੇ ਪਿੱਛੇ ਨੰਬਰ ਪਲੇਟ ਨਹੀਂ ਹੁੰਦੀ, ਉਹ ਬੰਦਾ ਉਸ ਤੋਂ ਬੰਦੇ ਦਾ ਕੋਈ ਨੰਬਰ ਨਹੀਂ ਨੋਟ ਕਰ ਸਕਦਾ। ਇਸ ਦੀ ਜਾਨ ਕ੍ਰਾਈਮ ਨੂੰ ਜਿਹੜਾ ਬੜ੍ਹਾਵਾ ਮਿਲਦਾ। ਔਰ ਮੈਂ ਬੜੇ ਸਖਤ ਸ਼ਬਦਾਂ 'ਚ ਕਹਿੰਦਾ, ਅਗਰ ਮੈਂ ਕੋਈ ਬ- ਇਹੋ ਜਿਹਾ motorcycle ਫੜ ਲਿਆ ਜਿਹਦੇ ਪਿੱਛੇ ਨੰਬਰ ਪਲੇਟ ਨਾ ਹੋਈ, ਮੈਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕਰੂੰਗਾ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਨਾ ਜਿਹੜੇ mechanic ਹੈ, ਉਹਨਾਂ ਨੂੰ ਬਹੁਤ ਰਿਕੁਐਸਟ ਕਰਨੀ ਚਾਹੁੰਦਾ ਕਿ ਜਦੋਂ ਤੁਹਾਡੇ ਕੋਲ ਕੋਈ ਇਹੋ ਜਿਹਾ ਲੰਡਾ motorcycle ਜਾਂ ਸਾਇਲੈਂਸਰ ਚੇਂਜ ਕਰਨ ਦੇ ਲਈ ਕੋਈ ਬੱਚਾ ਲੈ ਕੇ ਆਉਂਦਾ, ਕੋਈ ਸਲਾਂਸਰਾਂ ਦੇ ਜਦੋਂ ਇਹ ਪਟਾਕੇ ਮਾਰਦੇ ਆ ਔਰ ਇੱਕ ਜਿਹੜਾ ਵਧੀਆ ਸ਼ਹਿਰੀ ਹੈ ਉਹਨੂੰ ਇਹ ਨਹੀਂ ਚੰਗਾ ਲੱਗਦਾ, ਬਹੁਤ ਬੁਰਾ ਲੱਗਦਾ। ਕਈ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵੀ ਨਹੀਂ ਚੰਗਾ ਲੱਗਦਾ। ਇਹ ਤੁਸੀਂ ਪਲੀਜ਼ ਕਿਸੇ ਦਾ ਸਾਇਲੈਂਸਰ ਚੇਂਜ ਨਾ ਕਰੋ। ਅਗਰ ਮੇਰੇ ਨੋਟਿਸ ਵਿੱਚ ਕੋਈ ਇਹੋ ਜਿਹਾ mechanic ਆ ਗਿਆ, ਕਿਸੇ ਦਾ ਸਲਾਂਸਰ ਚੇਂਜ ਕਰਦਾ, ਮੈਂ ਨੋਇਸ ਪੋਲੂਸ਼ਨ ਐਕਟ ਦੇ ਤਹਿਤ ਉਸ ਜਿਹੜਾ ਦੁਕਾਨਦਾਰ ਹੈ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕਰੂੰਗਾ, ਕਿਉਂਕਿ ਇਹ ਇੱਕ ਬਹੁਤ ਵੱਡੀ ਮਾੜੀ ਲੱਤ ਹੈ ਜਿਹਦੀ ਬਦੌਲਤ ਇਹ ਅਮ, ਸਲਾਂਸਰ ਵੀ ਚੇਂਜ ਕਰਾਉਂਦੇ ਆ ਔਰ ਨੰਬਰ ਪਲੇਟ ਵੀ ਪਿੱਛੋਂ ਲਵਾਉਂਦੇ ਆ ਔਰ ਕ੍ਰਾਈਮ ਨੂੰ ਵੀ ਬੜ੍ਹਾਵਾ ਮਿਲਦਾ। ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਨੰਬਰ ਇੱਕ ਤੇ petrol pump, ਨੰਬਰ ਦੋ ਤੇ ਜਿਹੜੇ mechanic ਹੈ ਔਰ ਦੁਕਾਨਦਾਰ ਭਰਾ ਹੈ, ਜੇ ਕਿਸੇ ਦੇ ਦੁਕਾਨਦਾਰ ਦੇ ਉੱਤੇ ਵੀ ਕੋਈ ਇਹੋ ਜਿਹਾ ਲੰਡੇ motorcycle ਵਾਲਾ ਕੋਈ ਸੌਦਾ ਖਰੀਦਣ ਆਉਂਦਾ, ਉਹਦੀ ਥੋੜ੍ਹੀ ਗੌਰ ਰੱਖਣ। ਹੋ ਸਕਦਾ ਮੇਬੀ ਉਹ ਉਹਨਾਂ ਨਾਲ ਕੋਈ ਸਨੈਚਿੰਗ ਵਗੈਰਾ ਕਰਨ ਆਵੇ ਜਾਂ ਕਿਸੇ ਹੋਰ ਤਰੀਕੇ ਨਾਲ ਕਰਨ ਆਵੇ। ਕੋਈ ਜਿਸ ਬੰਦੇ ਦਾ ਪਿੱਛੇ motorcycle ਦੇ ਨੰਬਰ ਨਹੀਂ ਹੈ, ਲੰਡਾ motorcycle ਹੈ, ਉਹ ਕਿਸੇ ਨਾ ਕਿਸੇ ਕ੍ਰਾਈਮ ਨੂੰ ਜ਼ਰੂਰ ਬੜ੍ਹਾਵਾ ਦੇਊਗਾ।